ਇਹਦਾ ਨਾਂ ਕਰ ਸੋਨੂ ਗਰਮੀਤ ਸਿੰਘ ਤੇ ਘਰ ਦੀ ਨਾਂ ਜਸਵੀਰਪੁਰ ਹੁਣ ਮੇਰਾ ਲੜਕਾ ਵਾਦੀ ਰਾਤ ਇਥੋਂ 6 ਵਜੇ ਗਿਆ ਵਾ ਤੇ ਸੌਣ ਤੇ ਬਾਅਦ ਦੇ ਵਿੱਚ ਫਿਰ ਦੁਕਾਨ ਖੁੱਲੀ ਦੁਕਾਨ ਮੈਂ ਵਧਾ ਕੇ ਗਿਆ ਮੁਰਕੇ ਵਾ ਤੇ ਉੱਤੇ ਕਿਤੇ ਵੀ ਠੰਡ ਠੰਡ ਲੱਗਦੀ ਤੇ ਅੱਗ ਬਾਲ ਲਈ ਇਹਨਾਂ ਨੇ ਅੱਗ ਬਾਲ ਲਈ ਤੇ ਉਹਦੇ ਨਾਲ ਹੀ ਮੁੜ ਕੇ ਬੰਦ ਹੋ ਗਿਆ ਕਾ ਆ ਸਾਨੂੰ ਤੇ ਸਵੇਰੇ ਅਹੀਂ ਫੋਨ ਜੂ ਕਰਦੇ ਹਾਂ ਥੱਲਿਓ ਤੇ ਇਹਨਾਂ ਲਈ ਤਾਂ ਇੰਨੇ ਚਿਰ ਤੇ ਆ ਜਾਂਦਾ ਵਾ ਥੱਲੇ ਤੇ ਆਉਂਦਾ ਕਿਉਂ ਨਹੀਂ ਉਹ ਬਾਅਦ ਦੇ ਵਿੱਚ ਜਦੋਂ ਫਿਰ ਕਿ ਮੈਂ ਦੁਕਾਨ ਤੇ ਕੋਣ ਖੋਲਹੀ ਮੈਂ ਖੋਲ ਕੇ ਮੈਂ ਚੱਲ ਮੈਂ ਸਲੰਡਰ ਲੈ ਆਉਣਾ ਮੁੜ ਕੇ ਆਪੇ ਆ ਜੂਗਾ ਥੱਲੇ ਮੰਮੀ ਜੀ ਨੂੰ ਮੈਂ ਇੱਥੇ ਬਿਠਾ ਦਿੱਤਾ ਦੁਕਾਨ ਤੇ ਜਦੋਂ ਬਾਅਦ ਦੇ ਵਿੱਚ ਸਰਪੰਚ ਆਇਆ ਮੁੜ ਕੇ ਸਰਪੰਚ ਨੇ ਵੀ ਮੁੜ ਕੇ ਬੂਆ ਬਵਾ ਖੜਕਾਇਆ ਖੋਲਿਆ ਨਹੀਂ ਫਿਰ ਉਧਰੋਂ ਗਏ ਪਹਿਲਵਾਨ ਨੂੰ ਕਿਹਾ ਪਹਿਲਵਾਨ ਦੇ ਨਾਲ ਤੇ ਫਿਰ ਉੱਤੇ ਚੜੇ ਸੀ ਮੋਂਟੀ ਦੇ ਉੱਤੇ ਮੋਂਟੀ ਦੇ ਉੱਤੇ ਬੰਦੇ ਸੀ ਸਾਰੇ ਬੰਨੋ ਫਿਰ ਅਸੀਂ ਉਹ ੜਾ ੜੂ ਕੇ ਵਿੱਚ ਤੇ ਉਹ 바ਰੀ ਦਾ ਇੱਕ ਜਿਹੜਾ ਤੱਕਦਾ ਸੀ ਖਿੱਚ ਦਿੱਤਾ ਵੜ ਕੇ ਉਹ ਨਹੀਂ ਫਿਰ ਅੰਦਰ ਆ ਕੇ ਵਾਲੇ ਤੇ ਥੱਲੇ ਆਏ ਉੜੇ ਨਹੀਂ ਅੱਗ ਬਲਦੀ ਸੀ ਜੀ ਉਤਨੀ ਲੱਕੜ ਦੀ ਜੀਠੀ ਵੀ ਨਹੀਂ ਹੀਟ ਬਾਲਟੇ ਦੇ ਵਿੱਚ ਆ ਇਹਦਾ ਨਾਮ ਕਰ ਸੋਨੂ ਗਰਮੀਤ ਸਿੰਘ ਤੇ ਘਰ ਦੀ ਨਾਂ ਜਸਬੀਰਪੁਰ ਮੇਰਾ ਲड़का ਵਾਜੀ ਰਾਤ ਇਥੋਂ 6 ਵਜੇ ਗਿਆ ਵਾ ਤੇ ਸੌਣ ਤੇ ਬਾਅਦ ਦੇ ਵਿੱਚ ਫਿਰ ਦੁਕਾਨ ਖੁੱਲੀ ਦੁਕਾਨ ਮੈਂ ਵਧਾ ਕੇ ਗਿਆ ਮੁਰਕੇ ਬਾਅਦ ਤੇ ਉੱਤੇ ਕਿਤੇ ਵੀ ਠੰਡ ਠੰਡ ਲੱਗਦੀ ਤੇ ਅੱਗ ਬਾਲ ਲਈ ਇਹਨਾਂ ਨੇ ਅੱਗ ਬਾਲ ਲਈ ਤੇ ਉਹਦੇ ਨਾਲ ਹੀ ਮੁੜ ਕੇ ਬੰਦ ਹੋ ਗਿਆ ਕਾ ਆ ਸਾਨੂੰ ਤੇ ਸਵੇਰੇ ਅਹੀਂ ਫੋਨ ਜੂ ਕਰਦੇ ਹਾਂ ਥੱਲਿਓ ਯਕੀਨ ਨਾਲ ਹੀ ਬੰਨੇ ਚਿਰ ਤੇ ਆ ਜਾਂਦਾ ਵਾ ਥੱਲੇ ਤੇ ਆਉਂਦਾ ਕਿਉਂ ਨਹੀਂ ਉਹ ਬਾਅਦ ਦੇ ਵਿੱਚ ਜਦੋਂ ਫਿਰ ਕਿ ਮੈਂ ਦੁਕਾਨ ਤੇ ਕੋਣ ਖੋਲਹੀ ਮੈਂ ਖੋਲ ਕੇ ਮੈਂ ਚੱਲ ਮੈਂ ਸਲੰਡਰ ਲੈ ਆਉਣਾ ਮੁੜ ਕੇ ਆਪੇ ਆਣੂਗਾ ਥੱਲੇ ਮੰਮੀ ਜੀ ਨੂੰ ਮੈਂ ਇੱਥੇ ਬਿਠਾਤਾ ਦੇ ਕਾਂ ਤੇ ਜਦੋਂ ਬਾਅਦ ਦੇ ਵਿੱਚ ਸਰਪੰਚ ਆਇਆ ਮੁੜ ਕੇ ਸਰਪੰਚ ਨੇ ਵੀ ਮੁੜ ਕੇ ਬੂਆ ਬਵਾ ਕਰਾਇਆ ਖੋਲਿਆ ਨੇ ਫਿਰ ਉਧਰੋਂ ਗਏ ਪਹਿਲਵਾਨ ਨੂੰ ਕਿਹਾ ਪਹਿਲਵਾਨ ਦੇ ਨਾਲ ਤੇ ਫਿਰ ਉੱਤੇ ਚੜੇ ਸੀ ਮੋਂਟੀ ਦੇ ਉੱਤੇ ਮੋਂਟੀ ਦੇ ਉੱਤੇ ਬੰਦੇ ਸੀ ਸਾਰੇ ਬੰਨੋ ਦੇ ਰਹੇ ਹੀ ਉਹ ਢਾੜੂ ਕੇ ਵਿੱਚ ਤੇ ਉਹ ਬਾਰੀ ਦਾ ਇੱਕ ਜਿਹੜਾ ਤੱਕਦਾ ਹੀ ਖੇਤ ਦਿੱਤਾ ਵੜ ਕੇ ਤੇ ਉਹ ਨਹੀਂ ਫਿਰ ਅੰਦਰ ਜਾ ਆ ਕੇ ਵੜੇ ਤੇ ਥੱਲੇ ਆਏ ਕੋਲੇ ਨਹੀਂ ਅੱਗ ਬਲਦੀ ਸੀ ਜੀ ਉਤਨੀ ਕੋਲੇ ਲੱਕੜ ਦੀ ਜੀ ਠੀ ਵੀ ਨਹੀਂ ਹੀ ਬਾਲਟੇ ਦੇ ਵਿੱਚ ਆ ਇਹਦਾ ਨਾਂ ਕਰ ਸੋਨੂ ਗਰਮੀਤ ਸਿੰਘ ਤੇ ਘਰ ਦੀ ਨਾਂ ਜਸਬੀਰਪੁਰ ਮੇਰਾ ਲड़का ਵਾਦੀ ਰਾਤ ਇਥੋਂ 6 ਵਜੇ ਗਿਆ ਵਾ ਤੇ ਸੌਣ ਤੇ ਬਾਅਦ ਦੇ ਵਿੱਚ ਫਿਰ ਦੁਕਾਨ ਖੁੱਲੀ ਦੁਕਾਨ ਮੈਂ ਵਧਾ ਕੇ ਗਿਆ ਮੜ ਕੇ ਬਾਦ ਤੇ ਉੱਤੇ ਕਿਤੇ ਵੀ ਠੰਡ ਠੰਡ ਲੱਗਦੀ ਤੇ ਅੱਗ ਬਾਲ ਲਈ ਇਹਨਾਂ ਨੇ ਅੱਗ ਬਾਲ ਲਈ ਆ ਤੂੰ ਉਹਦੇ ਨਾਲ ਹੀ ਮੁੜ ਕੇ ਬੰਦ ਹੋ ਗਿਆ ਕਾ ਆ ਸਾਨੂੰ ਤੇ ਸਵੇਰੇ ਅਹੀਂ ਫੋਨ ਜੂ ਕਰਦੇ ਹਾਂ ਥੱਲਿਓ ਯਕੀਨ ਨਾਲ ਹੀ ਬੰਨੇ ਚਿਰ ਤੇ ਆ ਜਾਂਦਾ ਵਾ ਥੱਲੇ ਤੇ ਆਉਂਦਾ ਕਿਉਂ ਨਹੀਂ ਉਹ ਬਾਅਦ ਦੇ ਵਿੱਚ ਜਦੋਂ ਫਿਰ ਕਿ ਮੈਂ ਦੁਕਾਨ ਤੇ ਕੌਣ ਖੋਲਹੀ ਮੈਂ ਖੋਲ ਕੇ ਮੈਂ ਚੱਲ ਮੈਂ ਸਿਲੰਡਰ ਲੈ ਆਉਣਾ ਮੁੜ ਕੇ ਆਪੇ ਆਣੂਗਾ ਥੱਲੇ ਮੰਮੀ ਇਹਦੀ ਨੂੰ ਮੈਂ ਇੱਥੇ ਬਿਠਾ ਤਾ ਦੇ ਕਾਂ ਤੇ ਤਜੇਦੋਂ ਬਾਅਦੇ ਵਿੱਚ ਆਇਆ ਸਰਪੰਚ ਆਇਆ ਮੁੜ ਕੇ ਸਰਪੰਚ ਨੇ ਵੀ ਮੁੜ ਕੇ ਬੂਆ ਬਵਾ ਖੜਕਾਇਆ ਖੋਲਿਆ ਨੇ ਫਿਰ ਉਧਰੋਂ ਗਏ ਪਹਿਲਵਾਨ ਨੂੰ ਕਿਹਾ ਪਹਿਲਵਾਨ ਦੇ ਨਾਲ ਤੇ ਫਿਰ ਉੱਤੇ ਚੜੇ ਸੀ ਮੋਂਟੀ ਦੇ ਉੱਤੇ ਮੋਂਟੀ ਦੇ ਉੱਤੇ ਬੰਦੇ ਸੀ ਸਾਰੇ ਬੰਨੋ ਫਿਰ ਅਸੀਂ ਉਹ ੜਾ ੜੂਗੇ ਵਿੱਚ ਤੇ ਉਹ 바ਰੀ ਦਾ ਇੱਕ ਜਿਹੜਾ ਤੱਕਦਾ ਸੀ ਖੇਤ ਦਿੱਤਾ ਵਾਲਕੇ ਤੇ ਉਹ ਨਹੀਂ ਫਿਰ ਅੰਦਰ ਜਾ ਆ ਕੇ ਵਾਲੇ ਤੇ ਥੱਲੇ ਆਏ ਕੋਲੇ ਨਹੀਂ ਅੱਗ ਬਲਦੀ ਸੀ ਜੀ ਉਤਨੀ ਕੋਲੇ ਲੱਕੜ ਦੀ ਗਿੱਟੀ ਵੀ ਨਹੀਂ ਸੀ ਬਾਲਟੇ ਦੇ ਵਿੱਚ